ਜਿਹੜੀ ਐਂਬੂਲੈਂਸ ਆ, ਉਹ 1 ਘੰਟੇ ਲੇਟ ਪਹੁੰਚੀ ਹੈ ਇੱਥੇ ਤੇ ਜਿਹੜੇ ਬੱਚੇ ਆ ਉਹ ਸਹੀ ਸਲਾਮਤ ਆ, ਪਰ ਜਿਹੜਾ ਕੰਡਕਟਰ ਦੀ ਆ ਉਹਦੀ ਡੈਥ ਹੋ ਚੁੱਕੀ ਹੈ। ਠੀਕ ਹੈ, ਇਹ ਹਾਲਾਤ ਨੇ ਕਿਉਂਕਿ ਮਹਿਲ ਕਲਾਂ ਦੇ ਨਜ਼ਦੀਕ ਕਿਰਪਾਲੇ ਵਾਲ ਪੈਂਦਾ ਹੈਗਾ, ਜਿੱਥੇ ਇਹ ਬੱਸ ਬਾਬਾ ਗਾਂਧਾ school ਦੀ ਪਲਟੀ ਆ। ਇਹ ਸਾਡੇ ਬੱਚਿਆਂ ਦੀ ਸੇਫਟੀ ਕੀ ਹੈ ਇਹਦੇ ਵਿੱਚ? ਠੀਕ ਹੈ, ਜੇ ਬੱਚਿਆਂ ਨੂੰ ਕੋਈ ਗੱਲਬਾਤ ਹੁੰਦੀ ਹੈ, ਕਿ school ਜ਼ਿੰਮੇਵਾਰ ਆ ਬਾਬਾ ਗਾਂਧਾ, ਜਾਂ ਚਲਾਉਣ ਵਾਲਾ driver ਜ਼ਿੰਮੇਵਾਰ ਆ, ਕੌਣ ਜ਼ਿੰਮੇਵਾਰ ਆ? ਠੀਕ ਹੈ, ਇਹਦਾ ਇਨਸਾਫ ਮਿਲਣਾ ਚਾਹੀਦਾ ਗਾ, ਕਿਉਂਕਿ ਇਹ ਜਿਹੜੀ ਘਟਨਾ ਗੀ, ਇਸ ਤਰ੍ਹਾਂ ਬਾਰ-ਬਾਰ ਘਟਨਾ ਇਸ ਤਰ੍ਹਾਂ ਹੋਣਗੀਆਂ। ਬਾਕੀ ਇਹ driver ਨੇ, ਇਹ ਬੱਸਾਂ ਬਹੁਤ ਤੇਜ਼ ਚਲਾਉਂਦੇ ਨੇ। ਇੱਥੇ ਜਿਹੜੇ ਨਜ਼ਦੀਕ ਦੇ ਕਿਰਪਾਲੇਵਾਲ ਤੇ ਕਲਾਲ ਮਾਜਰੇ ਦੇ ਪਿੰਡ ਦੇ ਜਿਹੜੇ ਇਹਨਾਂ ਨੇ ਬੱਸ ਨੂੰ ਸਿੱਧਾ ਕੀਤਾ ਹੈਗਾ। ਜਗਜੀਵਨ ਸਿੰਘ, ਪਿੰਡ ਕਲਾਲ ਮਾਜਰਾ, ਜ਼ਿਲ੍ਹਾ ਬਰਨਾਲਾ। ਤੇ ਜਿਹੜੇ ਅੱਜ ਬੱਸ ਪਲਟੀ ਆ ਕਿਰਪਾਲੇਵਾਲ ਤੋਂ ਕਲਾਂ ਰਸਤੇ ਦੇ ਉੱਤੇ, ਤੇ ਉਹ ਬਾਬਾ ਗਾਂਧੀ, ਮੇਰੇ ਬੱਚੇ ਇਸ ਬੱਸ ਦੇ ਵਿੱਚ ਸੀਗੇ ਤੇ ਦੋਨੇ ਬੱਚੇ ਮੇਰੇ ਫਿਲਹਾਲ ਸਹੀ ਸਲਾਮਤ ਨੇ, ਬਾਕੀ ਹੋਰ ਵੀ ਬੱਚੇ ਸਹੀ ਸਲਾਮਤ ਨੇ। ਜਿਹੜਾ ਕੰਡਕਟਰ ਸੀਗਾ, ਕਾਲੂ ਸਿੰਘ ਪੁੱਤਰ ਜੱਗਾ ਸਿੰਘ ਦਾ ਬੇਟਾ ਸੀਗਾ, ਕਲਾਲ ਮਾਜਰੇ ਤੋਂ ਰਮਦਾਸੀਆ ਸਿੱਖ, ਉਹਨਾਂ ਦੀ ਮੌਕੇ ਦੇ ਉੱਤੇ ਡੈਥ ਹੋ ਚੁੱਕੀ ਹੈ। ਤੇ ਆਪਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ ਬੱਚਿਆਂ ਦੀ ਸੇਫਟੀ ਕੀ ਹੈ, ਕਿਉਂਕਿ ਅਸੀਂ ਜਿਹੜੀਆਂ ਫੀਸਾਂ ਨੇ ਉਹ ਪੂਰੀਆਂ ਸਕੂਲਾਂ ਨੂੰ ਦਿੰਦੇ ਹਾਂ, ਤੇ ਪਰ ਜਿਹੜੀ ਸੇਫਟੀ ਆ ਉਹ ਤੁਹਾਡੇ ਸਾਹਮਣੇ ਹੀ ਹੈ। ਠੀਕ ਹੈ, ਨਾ ਤਾਂ ਬੱਸ ਦੇ ਵਿੱਚ ਕੋਈ ਸੇਫਟੀ ਬੈਲਟ ਤੇ ਨਾ ਕੋਈ ਐਮਰਜੈਂਸੀ ਖਿੜਕੀ ਜਿਹਦੇ ਨਾਲ ਬੱਚੇ ਬਾਹਰ ਨਿਕਲ ਸਕਣ। ਤੇ ਬੱਸਾਂ ਵੀ ਮਤਲਬ ਪੁਰਾਣੀਆਂ ਬੱਸਾਂ, ਠੀਕ ਹੈ। ਤੇ ਬਾਕੀ ਜਿਹੜੇ driver ਨੇ, ਡਰਾਈਵਰਾਂ ਕੋਲ ਸਮਾਂ ਬਹੁਤ ਘੱਟ ਹੁੰਦਾ ਹੈਗਾ। ਇਹ ਤੰਗ ਰਸਤਿਆਂ ਦੇ ਵਿੱਚ ਦੀ ਜਲਦੀ ਦੇ ਚੱਕਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾ ਵਾਪਰਦੀਆਂ ਨੇ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਦੀ ਸੇਫਟੀ ਕੀ ਆ।